ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਸਭ ਤੋਂ ਪਹਿਲੇ ਤਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰ ਰਹੇ ਹਾਂ ਏਕਾਦਸ਼ੀ ਤੇ ਕੀਤੇ ਜਾਣ ਵਾਲੇ ਉਪਾਅ ਦੀ, ਠੀਕ ਹੈ। ਪਰ ਇੱਥੇ ਇਹ ਕਨਫਿਊਜ਼ਨ ਚੱਲ ਰਹੀ ਹੈ ਸਭ ਦੇ ਮਨ ਵਿੱਚ ਕਿ ਏਕਾਦਸ਼ੀ ਬਾਈ ਨੂੰ ਹੈ ਜਾਂ ਤੇਈ ਨੂੰ ਹੈ। ਤੁਹਾਡੀ ਜਾਣਕਾਰੀ ਵਾਸਤੇ ਦੱਸ ਦਵਾਂ ਕਿ ਤੁਸੀਂ ਏਕਾਦਸ਼ੀ, ਜਿਸ ਨੂੰ ਕਈ ਜਗ੍ਹਾ ਤੇ ਮੋਕਸ਼ਦਾ ਏਕਾਦਸ਼ੀ ਵੀ ਕਿਹਾ ਜਾਂਦਾ ਹੈ, ਇਸ ਵਾਰ ਦੀ ਜਿਹੜੀ ਏਕਾਦਸ਼ੀ ਹੈ ਉਹ ਸਾਲ ਦੀ ਆਖਰੀ ਏਕਾਦਸ਼ੀ ਹੈ ਤੇ ਇਸ ਮੋਕਸ਼ਦਾ ਏਕਾਦਸ਼ੀ ਦਾ ਬਹੁਤ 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 ਜ਼ਿਆਦਾ ਮਹੱਤਵ ਹੈ। ਦੇਖੋ, ਨਾਮ ਤੋਂ ਹੀ ਤੁਹਾਨੂੰ ਪਤਾ ਚੱਲੇਗਾ ਮੋਕਸ਼ ਦਾ, ਮੋਕਸ਼ ਨੂੰ ਖਤਮ ਕਰਨ ਵਾਲੀ। ਜਿਹੜੇ ਵੀ ਤੁਸੀਂ ਇਸ ਸਾਲ ਵਿੱਚ ਜਿੰਨੇ ਵੀ ਕੋਈ ਤੁਹਾਡੇ ਕੋਲ ਗਲਤੀ ਨਾਲ ਜਾਂ ਕੋਈ ਕਈ ਲੋਕ ਤਾਂ ਜਾਣਬੁੱਝ ਕੇ ਵੀ ਕਰ ਦਿੰਦੇ ਹੈ, ਪਾਪ ਕੋਈ ਹੋ ਗਏ ਹਨ, ਤਾਂ ਉਹਨਾਂ ਨੂੰ ਤੁਸੀਂ ਇਸ ਏਕਾਦਸ਼ੀ ਤੇ ਵਰਤ ਰੱਖ ਕੇ ਦੂਰ ਕਰ ਸਕਦੇ ਹੋ। ਜਿਹੜੇ ਵਰਤ ਨਹੀਂ ਵੀ ਰੱਖਦੇ ਤਾਂ ਉਹ ਐਟਲੀਸਟ ਇੰਨਾ ਕਰ ਸਕਦੇ ਹੈ ਕਿ ਕਿਸੇ ਗਰੀਬ ਨੂੰ ਕੁਝ ਦਾਨ ਕਰ ਦਿਓ, ਕਿਸੇ ਗਰੀਬ ਦਾ ਭਲਾ ਕਰ ਦਿਓ, ਜੋ ਤੁਹਾਨੂੰ ਪਤਾ ਹੈ ਕਿ ਉਹ ਬਹੁਤ ਹੀ ਜ਼ਿਆਦਾ ਨੀਡੀ ਪਰਸਨ ਹੈ। ਨੀਡੀ ਪਰਸਨ ਕਿ ਉਹਨਾਂ ਦੇ ਘਰ ਵਿੱਚ ਖਾਣ ਵਾਸਤੇ ਕੁਝ ਨਹੀਂ ਹੈ, ਉਹਨਾਂ ਦੇ ਆਪਣੀ ਜੇਬ ਬਜਟ ਦੇ ਅਕੋਰਡਿੰਗ ਕੁਝ ਉਹਨਾਂ ਦੇ ਘਰ ਦੇ ਆਓ, ਤਾਂ ਕਿਹਾ ਜਾਂਦਾ ਹੈ ਕਿ ਇਸ ਏਕਾਦਸ਼ੀ ਤੇ, ਮੋਕਸ਼ਦਾ ਏਕਾਦਸ਼ੀ ਤੇ ਤੁਹਾਨੂੰ ਪੁੰਨ ਬਹੁਤ ਜ਼ਿਆਦਾ ਮਿਲਦਾ ਹੈ। ਇਹ ਤਾਂ ਗੱਲ ਹੋ ਗਈ ਕਿ ਏਕਾਦਸ਼ੀ ਦਾ ਕੀ ਮਹੱਤਵ ਹੈ, ਤੁਸੀਂ ਇਸ ਦਿਨ ਕੀ ਕਰਕੇ ਆਪਣਾ ਪਾਪ ਨੂੰ ਪੁੰਨ ਵਿੱਚ ਬਦਲ ਸਕਦੇ ਹੋ। ਪਰ ਇੱਥੇ ਮੈਂ ਅੱਜ ਗੱਲ ਕਰ ਰਹੀ ਹਾਂ ਕਿ ਏਕਾਦਸ਼ੀ ਦੇ ਮੈਂ ਅੱਜ ਤੁਹਾਨੂੰ ਮੇਨ ਦੋ ਉਪਾਅ ਦੱਸਣ ਆਈ ਹਾਂ। ਜੇਕਰ ਤੁਹਾਡੇ ਕੰਮ ਕੋਈ ਬਣ ਹੀ ਨਹੀਂ ਰਹੇ ਹਨ, ਹਰ ਕੰਮ ਤੁਸੀਂ ਸੋਚਦੇ ਹੋ ਹੋਏਗਾ ਪਰ ਉਹ ਆਖਰੀ ਵਿੱਚ ਉਹ ਕੰਮ ਤੁਹਾਡਾ ਵਿਗੜ ਹੀ ਜਾਂਦਾ ਹੈ, ਠੀਕ ਹੈ। ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਵਿੱਚ ਪੈਸਾ ਹੀ ਨਹੀਂ ਆ ਰਿਹਾ ਹੈ, ਬਿਲਕੁਲ ਹੀ ਪੈਸੇ ਦੀ ਰੋਕ ਲੱਗ ਗਈ ਹੈ, ਤਾਂ ਕੱਲ ਏਕਾਦਸ਼ੀ ਵਾਲਾ ਜਿਹੜਾ ਦਿਨ ਹੈ ਉਸ ਦਿਨ ਜੇਕਰ ਤੁਸੀਂ ਇਹ ਉਪਾਅ, ਜਿਹੜੇ ਜਿਹੜੇ ਵੀ ਬੰਦੇ, ਜਿਹੜੇ ਮਨੁੱਖ ਇਹ ਦੋ ਉਪਾਅ ਕਰ ਲੈਣਗੇ, ਤਾਂ ਦੇਖਣਾ ਤੁਹਾਡੇ ਘਰ ਵਿੱਚ ਪੈਸਾ ਹੀ ਪੈਸਾ ਆਣਾ ਹੀ ਆਣਾ ਹੈ। ਕਿਉਂਕਿ ਮੈਂ ਤੁਹਾਨੂੰ ਇਸ ਏਕਾਦਸ਼ੀ ਦਾ ਮਹੱਤਵ ਤਾਂ ਤੁਹਾਨੂੰ ਪਹਿਲੇ ਹੀ ਮੈਂ ਸਮਝਾ ਹੀ ਦਿੱਤਾ ਹੈ। ਤੇ ਚਲੋ ਜੀ, ਉਹ ਉਪਾਅ ਦੱਸਣ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ। ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਜੀ, ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ, ਮੇਰੀ ਕੋਈ ਵੀ ਵੀਡੀਓ ਤੁਹਾਡੇ ਕੋਲ ਮਿਸ ਨਾ ਹੋ ਸਕੇ। ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਜ਼ਰੂਰ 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 ਪ੍ਰਾਪਤ ਕਰੋ ਜੀ। ਤੇ ਚਲੋ ਜੀ, ਹੁਣ ਗੱਲ ਕਰ ਲੈਂਦੇ ਹਾਂ ਅੱਜ ਦੇ ਉਪਾਅ ਦੀ, ਜੋ ਕਿ ਤੁਸੀਂ ਕਰਨਾ ਹੈ ਤੇਈ ਦਸੰਬਰ ਏਕਾਦਸ਼ੀ ਵਾਲੇ ਦਿਨ। ਏਕਾਦਸ਼ੀ ਵਾਲੇ ਦਿਨ ਭਾਵੇਂ ਕੁਝ ਤੁਸੀਂ ਵਰਤ ਰੱਖਦੇ ਹੋ ਜਾਂ ਨਹੀਂ ਰੱਖਦੇ ਹੋ, ਉਸ ਦੇ ਨਾਲ ਇਸ ਉਪਾਅ ਦਾ ਕੋਈ ਲੈਣਾ ਦੇਣਾ ਨਹੀਂ ਹੈ। ਉਪਾਅ ਹਰ ਕੋਈ ਕਰ ਸਕਦਾ ਹੈ, ਠੀਕ ਹੈ ਜੀ। ਹੁਣ ਸਭ ਤੋਂ ਪਹਿਲਾਂ ਉਪਾਅ ਦੱਸਦੀ ਹਾਂ ਜਿਸ ਦੇ ਵਿੱਚ ਤੁਸੀਂ ਮਤਲਬ ਕਹਿੰਦੇ ਆ ਨਾ ਕਿ ਕੰਮ ਦੀ ਐਸੀ ਰੋਕ ਲੱਗਦੀ ਹੈ ਕਿ ਤੁਹਾਨੂੰ ਕੁਝ ਸਮਝ ਹੀ ਨਹੀਂ ਆ ਰਿਹਾ ਕਿ ਚੰਗਾ ਭਲਾ ਕੰਮ ਚੱਲ ਰਿਹਾ ਸੀ, ਪੈਸਾ ਹੀ ਆਣਾ ਰੁਕ ਗਿਆ ਹੈ। ਜਾਂ ਫਿਰ ਕਈਆਂ ਲੋਕਾਂ ਦੇ ਘਰ ਤਾਂ ਕਹਿੰਦੇ ਕਿ ਗਰੀਬੀ ਸ਼ੁਰੂ ਤੋਂ ਹੀ ਅਸੀਂ ਗਰੀਬੀ ਦੇਖੀ ਹੈ, ਤਾਂ ਉਹ ਵੀ ਇਹ ਕੱਲ ਦਾ ਉਪਾਅ ਕਰ ਲੈਣਾ ਤੇ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ ਕਿ ਤੁਹਾਡੇ ਘਰ ਵਿੱਚ ਕੀ ਕੀ ਪਰਿਵਰਤਨ ਆਏ ਹਨ। ਅੱਛੇ ਅੱਛੇ ਪਰਿਵਰਤਨ ਆਣਗੇ, ਇਹ ਮੇਰੀ ਯਕੀਨ, ਮੇਰੀ ਗੱਲ ਮੰਨ ਕੇ ਚਲੋ, ਯਕੀਨ ਕਰਕੇ ਚਲੋ। ਤਾਂ ਸਭ ਤੋਂ ਪਹਿਲੇ ਤੁਸੀਂ ਕੀ ਲੈਣਾ ਹੈ? ਇੱਕ ਪਾਣੀ ਦਾ ਗਿਲਾਸ ਲੈ ਲਓ, ਕੱਚ ਦਾ ਗਿਲਾਸ ਲੈ ਲਓ, ਸਟੀਲ ਦਾ ਨਹੀਂ ਚੱਲੇਗਾ, ਹੋਰ ਕੋਈ ਨਹੀਂ ਚੱਲੇਗਾ। ਕੱਚ ਦਾ ਗਿਲਾਸ ਲੈਣਾ ਹੈ, ਉਸ ਦੇ ਅੰਦਰ ਪਾ ਦੇਣਾ ਹੈ ਤੇਜ ਪੱਤਾ, ਠੀਕ ਹੈ, ਇੱਕ ਤੇਜ ਪੱਤਾ ਪਾ ਦਿਓ। ਉਸ ਦੇ ਬਾਅਦ ਇੱਕ ਸਿਨੇਮਨ ਸਟਿਕ, ਦਾਲਚੀਨੀ ਦੀ ਇੱਕ ਸਟਿਕ ਆਂਦੀ ਹੈ, ਮਤਲਬ ਦਾਲਚੀਨੀ ਦਾ ਤੁਹਾਨੂੰ ਪਤਾ ਹੀ ਹੈ, ਇੱਕ ਗੋਲ ਜੀ ਆਂਦੀ ਹੈ। ਜੇ ਗੋਲ ਵਾਲੀ ਨਹੀਂ ਮਿਲੀ ਤਾਂ ਦੂਸਰੀ ਵੀ ਪਾ ਸਕਦੇ ਹੋ, ਉਹ ਵਾਲੀ ਸਟਿਕ ਪਾ ਦਿਓ ਇਸ ਦੇ ਅੰਦਰ, ਠੀਕ ਹੈ, ਡੰਡੀ ਤੇ ਦਾਲਚੀਨੀ ਦੀ। ਉਸ ਤੋਂ ਬਾਅਦ ਤਿੰਨ ਸਿੱਕੇ ਲੈਣੇ ਹਨ। ਸਿੱਕੇ ਦੀ ਮੈਂ ਮਹਾਨਤਾ ਤੁਹਾਨੂੰ ਪਹਿਲੇ ਵੀ ਦੱਸ ਚੁੱਕੀ ਹਾਂ, ਸਿੱਕਿਆਂ ਦੀ ਇੰਨੀ ਮਹਾਨਤਾ ਹੈ। ਚਲੋ ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦੇ ਕੇ ਦੱਸਦੀ ਹਾਂ ਤਾਂ ਤੁਹਾਨੂੰ ਵਿਸ਼ਵਾਸ ਹੋ ਜਾਏਗਾ। ਮਾਂ ਲਕਸ਼ਮੀ ਦੀ ਤੁਸੀਂ ਕੋਈ ਵੀ ਫੋਟੋ ਦੇਖ ਲਓ, ਜਦੋਂ ਉਹ ਕਿਰਪਾ ਕਰ ਰਹੀ ਹੁੰਦੀ ਹੈ, ਆਪਣੇ ਹੱਥ ਨਾਲ ਪੈਸਿਆਂ ਨੂੰ ਸੁੱਟ ਰਹੀ ਹੈ, ਕਿਸੇ ਵੀ ਫੋਟੋ ਵਿੱਚ ਦੇਖ ਲਓ ਤਾਂ ਉਹ ਸਿੱਕੇ ਸੁੱਟ ਰਹੀ ਹੈ ਮਾਂ ਲਕਸ਼ਮੀ, ਰੁਪਏ ਨਹੀਂ ਸੁੱਟ ਰਹੀ, ਨੋਟ ਨਹੀਂ ਸੁੱਟ ਰਹੀ। ਇਸ ਕਰਕੇ ਹਰ ਉਪਾਅ ਵਿੱਚ ਸਿੱਕਿਆਂ ਦਾ ਇਸਤੇਮਾਲ ਕੀਤਾ ਜਾਂਦਾ ਹੈ। ਤਾਂ ਤੁਸੀਂ ਇੱਥੇ ਲੈਣੇ ਹਨ ਤਿੰਨ ਸਿੱਕੇ, ਠੀਕ ਹੈ, ਤਿੰਨ ਸਿੱਕੇ ਲੈ ਲਓ, ਇੱਕ ਦੇ ਲੈ ਲਓ, ਪੰਜ ਦੇ, ਦਸ ਦੇ, ਕੋਈ ਫਰਕ ਨਹੀਂ ਹੈ, ਤਿੰਨ ਸਿੱਕੇ ਲੈ ਲੈਣਾ, ਉਹ ਵੀ ਉਸ ਗਿਲਾਸ ਵਿੱਚ ਪਾ ਦੇਣੇ ਹੈ। ਤੇ ਉਸ ਗਿਲਾਸ ਨੂੰ ਚੁੱਕ ਕੇ ਤੁਸੀਂ ਆਪਣੇ ਘਰ ਦੀ ਨਾਰਥ ਈਸਟ ਵਾਲੀ ਜਗ੍ਹਾ ਤੇ ਰੱਖ ਦੇਣਾ ਹੈ, ਉੱਥੇ ਉੱਤਰ ਪੂਰਬ ਦੀ ਦਿਸ਼ਾ ਵਿੱਚ ਰੱਖ ਦੇਣਾ ਹੈ। ਕਿੰਨੇ ਦਿਨ? ਸੱਠ ਦਿਨ। ਉਹ ਗਿਲਾਸ ਉੱਥੇ ਹੀ ਪਿਆ ਰਵੇ। ਮੈਂ ਤੁਹਾਨੂੰ ਕਹਿੰਦੀ ਹਾਂ ਸੱਠ ਦਿਨ ਵਿੱਚ ਪੈਸਾ, ਧਨ, ਦੌਲਤ, ਸੁੱਖ, ਸਮਰਿੱਧੀ, ਹਰ ਇੱਕ ਚੀਜ਼ ਤੁਹਾਡੇ ਘਰ ਵਿੱਚ ਆਏਗੀ। ਤੇ ਸੱਠ ਦਿਨਾਂ ਬਾਅਦ ਉਸ ਗਿਲਾਸ ਨੂੰ ਜਾ ਕੇ ਕਿਧਰੇ ਵੀ ਜਲ ਪ੍ਰਵਾਹ ਕਰ ਦਿਓ, ਜਾਂ ਨਹੀਂ ਹੈ ਉਹ ਜਲ ਪ੍ਰਵਾਹ ਕਰਨ ਵਾਸਤੇ ਤੁਹਾਡੇ ਕੋਲ ਨਦੀ, ਤਾਲਾਬ ਕੁਝ ਵੀ ਨਹੀਂ ਹੈ, ਤਾਂ ਕਿਸੇ ਇਸ ਗਿਲਾਸ ਨੂੰ ਕਿਧਰੇ ਕੋਈ ਪਿੱਪਲ ਦਾ ਪੇੜ, ਬਰਗਦ ਦਾ ਪੇੜ, ਜਿਹੜਾ ਕਿ ਪਵਿੱਤਰ ਦਰਖਤ ਮੰਨਿਆ ਜਾਂਦਾ ਹੈ, ਉੱਥੇ ਪਲਟ ਕੇ ਆ ਜਾਓ, ਠੀਕ ਹੈ। ਇਹ ਤਾਂ ਹੋ ਗਿਆ ਪਹਿਲਾ ਉਪਾਅ। ਹੁਣ ਗੱਲ ਕਰਦੀ ਹਾਂ ਦੂਸਰੇ ਉਪਾਅ ਦੀ। ਦੂਸਰਾ ਉਪਾਅ ਬਹੁਤ ਹੀ ਸਿੰਪਲ ਹੈ, ਪਰ ਕਰ ਲੈਣਾ ਏਕਾਦਸ਼ੀ ਵਾਲੇ ਦਿਨ। ਕਰਨਾ ਕੀ ਹੈ? ਇੱਕ ਡਾਇਰੀ ਲੈਣੀ ਹੈ, ਉਹਦੇ ਵਿੱਚੋਂ ਇੱਕ ਪੇਜ ਕੱਢੋ ਤੇ ਇੱਕ ਲਾਲ ਪੈਨ, ਲਾਲ ਪੈਨ ਦਾ ਯੂਜ਼ ਕਰਨਾ ਹੈ, ਸਕੈਚ ਪੈਨ ਹੋਵੇ ਕੁਝ ਹੋਵੇ, ਉਹਦੀ ਸ਼ਾਹੀ ਜਿਹੜੀ ਹੈ ਉਹ ਲਾਲ ਹੋਣੀ ਚਾਹੀਦੀ ਹੈ। ਉਸ ਦੇ ਨਾਲ ਤੁਸੀਂ ਇੱਕ ਸਰਕਲ ਬਣਾ ਲਓ, ਗੋਲਾ, ਠੀਕ ਹੈ। ਗੋਲਾ ਬਣਾ ਕੇ ਉਸ ਦੇ ਅੰਦਰ ਤੁਸੀਂ ਲਿਖਣਾ ਹੈ ਡਿਕਲੇਅਰ ਸੁਪਰੀਮ ਮਿਰੈਕਲ। ਇਹ ਜਿਹੜੇ ਤਿੰਨ ਵਰਡ ਨੇ ਨਾ, ਇਹ ਤੁਸੀਂ ਲਿਖ ਕੇ ਕੀ ਕਰਨਾ ਹੈ ਕਿ ਤੁਸੀਂ ਮਤਲਬ ਇਹਦਾ ਮਤਲਬ ਹੀ ਸਮਝ ਲਓ ਕਿ ਮਿਰੈਕਲ, ਜਾਦੂ ਦਾ ਡਿਕਲੇਅਰ ਕਰ ਦਿੱਤਾ ਹੈ ਪਰਮਾਤਮਾ ਨੇ। ਇਹ ਤੁਹਾਡੇ ਘਰ ਵਿੱਚ ਜਾਦੂ ਹੋ ਜਾਏਗਾ। ਜਿੰਨੇ ਵੀ ਕੰਮ ਬਣਦੇ ਬਣਦੇ ਰੁਕ ਰਹੇ ਹਨ, ਉਹ ਹੋਣੇ ਸ਼ੁਰੂ ਹੋ ਜਾਣਗੇ। ਇਹ ਤਿੰਨ ਵਰਡ ਲਿਖ ਕੇ ਤੁਸੀਂ ਕੀ ਕਰਨਾ ਹੈ? ਇਸ ਨੂੰ ਚੈਂਟ ਕਰਨਾ ਹੈ। ਚੈਂਟ ਦਾ ਮਤਲਬ ਹੈ ਜਾਪ ਕਰਨਾ ਹੈ। ਏਕਾਦਸ਼ੀ ਵਾਲੇ ਦਿਨ ਸਵੇਰ ਤੋਂ ਲੈ ਕੇ ਰਾਤ ਤੱਕ ਇਹ ਬਣਾ ਕੇ ਇਸ ਨੂੰ ਆਪਣੇ ਘਰ ਦੇ ਪਾਠ ਪੂਜਾ ਵਾਲੇ ਸਥਾਨ ਤੇ ਇਸ ਨੂੰ ਰੱਖ ਦੇਣਾ ਹੈ ਤੇ ਸਾਰੇ ਦਿਨ ਉੱਠਦੇ, ਬੈਠਦੇ, ਸੌਂਦੇ, ਖਾਂਦੇ, ਪੀਂਦੇ ਬੋਲਦੇ ਜਾਓ, "Declare supreme miracle, declare supreme miracle." ਠੀਕ ਹੈ ਜੀ। ਜੇ ਚੈਂਟ ਨਹੀਂ ਕਰ ਸਕਦੇ, ਮਤਲਬ ਨਹੀਂ ਤੁਹਾਨੂੰ ਇਸ ਤਰ੍ਹਾਂ ਬੋਲਣਾ ਆਣਾ, ਤੇ ਤੁਸੀਂ ਕੀ ਕਰਨਾ ਹੈ? ਇਸ ਨੂੰ ਗੋਲਾ ਬਣਾ ਕੇ ਲਿਖ ਕੇ ਆਪਣੇ ਪਾਠ ਪੂਜਾ ਵਾਲੇ ਸਥਾਨ ਤੇ ਰੱਖੋ ਤੇ ਰਾਤੀ ਸੌਣ ਵੇਲੇ ਆਪਣੇ ਸਰਾਣੇ ਥੱਲੇ ਰੱਖੋ ਤੇ ਸਵੇਰੇ ਉੱਠ ਕੇ ਉਸ ਨੂੰ ਕਿਸੇ ਵੀ ਮਿੱਟੀ ਵਾਲੀ ਜਗ੍ਹਾ ਤੇ ਦਬਾ ਦਿਓ ਜਾਂ ਫਿਰ ਉਸ ਨੂੰ ਜਲਾ ਦਿਓ। ਤੁਹਾਡੇ ਪੂਰਾ ਅਸਰ ਹੋਏਗਾ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਔਰ ਜਦੋਂ ਤੁਸੀਂ ਇਹ ਵੀ ਨਹੀਂ ਕਰ ਸਕਦੇ ਤਾਂ ਤਿੰਨ ਵਾਰੀ ਲਿਖ ਕੇ ਇੱਕ ਸੌ ਅੱਠ ਵਾਰੀ ਉਸ ਦਾ ਚੈਂਟ ਕਰ ਦੇਣਾ, ਇੱਕ ਸੌ ਅੱਠ ਵਾਰੀ ਕਰਕੇ ਉਸ ਨੂੰ ਜਲਾ ਦੇਣਾ, ਤਾਂ ਵੀ ਤੁਹਾਡੇ ਬਹੁਤ ਜ਼ਿਆਦਾ ਫਰਕ ਆਏਗਾ। ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਦੋਨੋਂ ਜਿਹੜੇ ਉਪਾਅ ਤੁਹਾਨੂੰ ਦੱਸੇ ਹਨ, ਕੋਈ ਵੀ ਤੁਹਾਨੂੰ YouTube ਵਿੱਚ ਅੱਜ ਤੱਕ ਕਿਸੇ ਨੇ ਨਹੀਂ ਦੱਸੇ ਹੋਣੇ। ਕਿਉਂਕਿ ਕਿਉਂ ਨਹੀਂ ਦੱਸਦੇ ਹਨ? ਕਿਉਂਕਿ ਲੋਕਾਂ ਨੂੰ ਫਰਕ ਪੈ ਜਾਏਗਾ ਤੇ ਲੋਕੀ ਨੂੰ ਤੇ ਮਜ਼ਾ ਆ ਜਾਂਦਾ ਹੈ ਨਾ ਕਿ ਅਸੀਂ ਤਾਂ ਉਦੋਂ ਦੱਸਾਂਗੇ ਜਦੋਂ ਉਹ ਹੋਰ ਜ਼ਿਆਦਾ ਪਰੇਸ਼ਾਨ ਹੋ ਜਾਣ ਲੋਕੀ, ਉਹਨਾਂ ਨੂੰ ਫਰਕ ਨਾ ਪਵੇ, ਤੇ ਇਹ ਵਾਲੇ ਉਪਾਅ ਉਹ ਲੋਕ ਛੁਪਾ ਕੇ ਰੱਖਦੇ ਹਨ। ਪਰ ਮੈਂ ਤੁਹਾਡੇ ਸਾਹਮਣੇ ਈਜ਼ੀ ਤੋਂ ਈਜ਼ੀ ਔਰ ਪਾਵਰਫੁਲ, ਈਜ਼ੀ ਵੀ ਹੈ, ਪਾਵਰਫੁਲ ਵੀ ਹੈ ਔਰ ਅਸਰ ਦਿਖਾਉਂਦੇ ਹੈ, ਇਨਸਟੈਂਟ, ਤੁਰੰਤ ਅਸਰ ਦਿਖਾਉਂਦੇ ਹੈ। ਤੇ ਵਿਸ਼ਵਾਸ ਨਾਲ ਇਹ ਉਪਾਅ ਜਿਹੜੇ ਮੈਂ ਏਕਾਦਸ਼ੀ ਦੇ ਦੱਸੇ ਹਨ, ਦੋਨੋਂ ਕਰ ਲੈਣਾ ਤੇ ਪਰਿਵਰਤਨ ਮੈਨੂੰ ਜ਼ਰੂਰ ਦੱਸਣਾ, ਮੈਨੂੰ ਨਾ ਭੁੱਲਣਾ ਔਰ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ ਸੀ। ਜ਼ਰੂਰ ਬਸ ਜ਼ਰੂਰ ਦੱਸਿਆ ਕਰੋ, ਕਿਉਂਕਿ ਤੁਹਾਡੇ ਕਮੈਂਟਸ ਔਰ ਲਾਈਕ ਮੇਰੇ ਵਾਸਤੇ ਬਹੁਤ ਜ਼ਿਆਦਾ ਮਾਇਨੇ ਰੱਖਦੇ ਹਨ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ। ਹਾਂ, ਜੇਕਰ ਮੇਰੀ ਇੱਕ ਉਪਾਅ ਤੁਹਾਨੂੰ ਪਸੰਦ ਆਇਆ ਹੈ ਤਾਂ ਲਾਈਕ ਔਰ ਕਮੈਂਟ ਜ਼ਰੂਰ ਕਰਕੇ ਜਾਣਾ, ਕਿਉਂਕਿ ਤੁਸੀਂ ਵੀਡੀਓ ਦੇਖ ਲੈਂਦੇ ਹੋ ਔਰ ਅੱਗੇ ਨਿਕਲ ਪੈਂਦੇ ਹੋ ਔਰ ਤੁਸੀਂ ਭੁੱਲ ਜਾਂਦੇ ਹੋ। ਤਾਂ ਭੁੱਲਣਾ ਨਹੀਂ ਹੈ, ਲਾਈਕ ਔਰ ਕਮੈਂਟ ਜ਼ਰੂਰ ਕਰਕੇ ਜਾਣਾ ਹੈ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।